ਅਜੋਕੇ ਸਮੇਂ ਵਿੱਚ ਬੱਚਿਆਂ ਨੂੰ ਕੀ, ਵੱਡਿਆਂ ਨੂੰ ਵੀ ਪੰਜ ਪਿਆਰਿਆਂ ਦੇ ਤਰਤੀਬਵਾਰ ਨਾਮ ਯਾਦ ਨਹੀਂ ਹਨ। ਜੇ ਉਹਨਾਂ ਦੇ ਨਾਵਾਂ ਦੇ ਪਿਛਲੀ ਡੂੰਘੀ ਰਮਜ਼ ਜੇ ਅਸੀਂ ਸਮਝ ਜਾਈਏ ਤਾਂ ਅਸੀਂ ਉਹਨਾਂ ਦੇ ਤਰਤੀਬਵਾਰ ਨਾਮ ਕਦੇ ਨਹੀਂ ਭੁੱਲ ਸਕਦੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਵੇਂ ਅੰਮ੍ਰਿਤ ਛਕਾਉਣ ਤੋਂ ਬਾਅਦ ਅਜਿਹੇ ਨਾਮ ਰੱਖੇ, ਜਾਣਨ ਲਈ ਵੀਡੀਓ ਦੇ ਅੰਤ ਤੱਕ ਬਣੇ ਰਹੋ। On air ਦੇਖ ਰਹੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਇਆ ਨੂੰ ਧਰਮ ਦੀ ਮਾਂ ਮੰਨਿਆ ਗਿਆ ਹੈ। ਧੌਲ ਧਰਮ ਦਇਆ ਕਾ ਪੂਤ। ਜੇ ਧਰਮ ਰੂਪੀ ਪੁੱਤਰ ਨੇ ਜਨਮ ਲੈਣਾ ਹੈ ਤਾਂ ਉਹ ਦਇਆ ਰੂਪੀ ਮਾਂ ਦੀ ਕੁੱਖ ਵਿੱਚੋਂ ਲਏਗਾ। ਭਾਵ ਦਇਆ ਦਾ ਗੁਣ ਬਹੁਤ ਲਾਜ਼ਮੀ ਹੈ। ਕਿਸੇ ਵੀ ਧਾਰਮਿਕ ਬੰਦੇ ਉੱਪਰ ਜੇ ਕਿਸੇ ਜ਼ਾਲਮ ਨੇ ਤਸ਼ੱਦਦ ਕੀਤੀ ਹੈ ਤਾਂ ਅਸੀਂ ਉਸ ਨੂੰ ਧਰਮੀ ਪੁਰਖ ਨਹੀਂ ਕਹਿ ਸਕਦੇ, ਕਿਉਂਕਿ ਉਸਦੇ ਵਿੱਚ ਦਇਆ ਦਾ ਗੁਣ ਹੀ ਨਹੀਂ ਹੈ। ਚਾਹੇ ਸਿੱਖ ਇਤਿਹਾਸ ਲੈ ਲਓ, ਉਸ ਵਿੱਚ ਸਾਹਿਬਜ਼ਾਦਿਆਂ ਦੇ ਉੱਪਰ ਕਿੰਨੀ ਤਸ਼ੱਦਦ ਢਾਈ ਗਈ, ਕਿਵੇਂ ਮੁਗਲਾਂ ਨੇ ਝੂਠੀਆਂ ਕਸਮਾਂ ਖਾਧੀਆਂ, ਕਿਵੇਂ ਸਾਹਿਬਜ਼ਾਦਿਆਂ ਉੱਪਰ ਤਸ਼ੱਦਦ ਢਾਈ ਗਈ। ਇਸੇ ਲਈ ਦਇਆ ਦਾ ਗੁਣ ਹੋਣਾ ਬਹੁਤ ਲਾਜ਼ਮੀ ਹੈ। ਉਹਨਾਂ ਦੇ ਅੰਦਰ ਦਇਆ ਦਾ ਗੁਣ ਨਹੀਂ ਸੀ। ਇਸੇ ਲਈ ਪਹਿਲੇ ਪਿਆਰੇ ਦਾ ਨਾਮ ਹੈ ਭਾਈ ਦਇਆ ਸਿੰਘ ਜੀ। ਜੇ ਦਇਆ ਹੋਵੇਗੀ ਤਾਂ ਧਰਮ ਆਪੇ ਹੀ ਸਹਿ ਸੁਭਾਏ ਆ ਜਾਵੇਗਾ। ਦੂਜੇ ਪਿਆਰੇ ਦਾ ਨਾਮ ਹੈ ਭਾਈ ਧਰਮ ਸਿੰਘ ਜੀ। ਜੇ ਦਇਆ ਤੇ ਧਰਮ ਦਾ ਦੋਨਾਂ ਦਾ ਗੁਣ ਅੰਦਰ ਆ ਗਿਆ ਤਾਂ ਹਿੰਮਤ ਸਹਿ ਸੁਭਾਏ ਹੀ ਆ ਜਾਂਦੀ ਹੈ। ਜਿਵੇਂ ਕਿ ਅਸੀਂ ਦੇਖਦੇ ਹਾਂ, ਸਾਹਿਬਜ਼ਾਦੇ ਵਜੀਦੇ ਦੀ ਕਚਹਿਰੀ ਵਿੱਚ ਬਿਲਕੁਲ ਨਹੀਂ ਘਬਰਾਏ, ਸਗੋਂ ਹਿੰਮਤ ਨਾਲ ਅਜਿਹੇ ਜਵਾਬ ਦਿੱਤੇ ਕਿ ਸੂਬੇ ਦੀ ਕਚਹਿਰੀ ਤੇ ਵਜੀਦਾ ਸਹਿ ਸੁਭਾਏ ਹੀ ਚੁੱਪ ਕਰ ਗਿਆ। ਤੀਜੇ ਪਿਆਰੇ ਦਾ ਨਾਮ ਹੈ ਭਾਈ ਹਿੰਮਤ ਸਿੰਘ ਜੀ। ਮੋਹਕਮ ਤੋਂ ਭਾਵ ਦ੍ਰਿੜਤਾ ਲਿਆ ਜਾਂਦਾ ਹੈ। ਜਦੋਂ ਦਇਆ ਧਰਮ ਮਨ ਵਿੱਚ ਆ ਗਈ, ਹਿੰਮਤ ਆ ਗਈ, ਤਾਂ ਸਹਿ ਸੁਭਾਏ ਹੀ ਮਨ ਵਿਕਾਰਾਂ ਤੋਂ ਦ੍ਰਿੜ ਹੋ ਜਾਂਦਾ ਹੈ, ਉਹਨਾਂ ਅੱਗੇ ਕਮਜ਼ੋਰ ਨਹੀਂ ਪੈਂਦਾ। ਭਾਈ ਮੋਹਕਮ ਸਿੰਘ ਜੀ, ਦ੍ਰਿੜਤਾ ਦਾ ਗੁਣ ਆ ਜਾਂਦਾ। ਜਦੋਂ ਇਹ ਚਾਰੇ ਗੁਣ ਦਇਆ, ਧਰਮ, ਹਿੰਮਤ ਤੇ ਵਿਕਾਰਾਂ ਦੇ ਪ੍ਰਤੀ ਦ੍ਰਿੜ ਹੋ ਗਏ ਮੋਹਕਮ, ਤਾਂ ਸਹਿ ਸੁਭਾਏ ਇੱਕ ਮਨੁੱਖ, ਇੱਕ ਜੀ ਸਾਹਿਬ ਦੇ ਨੇੜੇ ਆ ਜਾਂਦਾ ਹੈ। ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ, ਉਹ ਸਾਹਿਬ ਦਾ ਰੂਪ ਹੀ ਹੋ ਜਾਂਦਾ ਹੈ। ਉਸ ਦੇ ਵਿੱਚ ਤੇ ਸਾਹਿਬ ਵਿੱਚ ਕੋਈ ਫਰਕ ਹੀ ਨਹੀਂ ਰਹਿ ਜਾਂਦਾ। ਜੇ ਤੁਸੀਂ ਇਹਨਾਂ ਪੰਜ ਪਿਆਰਿਆਂ ਦੇ ਨਾਵਾਂ ਦੀ ਪਿਛਲੀ ਡੂੰਘੀ ਰਮਜ਼ ਸਮਝ ਲਈ ਤਾਂ ਤੁਸੀਂ ਹੁਣ ਇਹਨਾਂ ਦੇ ਤਰਤੀਬਵਾਰ ਨਾਮ ਕਦੇ ਨਹੀਂ ਭੁੱਲ ਪਾਓਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਪਿਆਰਿਆਂ ਵਿੱਚੋਂ ਦਇਆ ਤੇ ਧਰਮ ਅਖੀਰ ਤੱਕ ਆਪਣੇ ਨਾਲ ਰੱਖੇ। ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ ਇਹ ਜੰਗਾਂ ਯੁੱਧਾਂ ਵਿੱਚ ਸ਼ਹੀਦੀ ਪਾ ਗਏ ਸਨ, ਪਰ ਭਾਈ ਦਇਆ ਸਿੰਘ ਜੀ ਤੇ ਧਰਮ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਨਾਲ ਹਮੇਸ਼ਾ ਅੰਤ ਤੱਕ ਉਹਨਾਂ ਦੇ ਨਾਲ ਰਹੇ। ਇਹ ਦੋਵੇਂ ਗੁਣ ਕਲਗੀਧਰ ਪਾਤਸ਼ਾਹ ਨੇ ਕਦੇ ਆਪਣੇ ਤੋਂ ਦੂਰ ਨਹੀਂ ਕੀਤੇ। ਇਹੀ ਸਾਨੂੰ ਆਪਣੇ ਨਾਲ ਰੱਖਣ ਲਈ ਸਾਨੂੰ ਵੀ ਸਮੱਤ ਬਖਸ਼ੀ ਹੈ। ਜੇ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ, ਇਹ ਵਿਚਾਰ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਤਾਂ ਜੋ ਹੋਰ ਵੀ ਪੰਜ ਪਿਆਰਿਆਂ ਦੇ ਇਹ ਨਾਮ ਕਦੇ ਨਾ ਭੁੱਲਣ। ਇਹੋ ਜਿਹੇ ਗੁਰਮਤਿ ਸੰਬੰਧੀ ਟੌਪਿਕ ਦੇਖਣ ਲਈ ਮੇਰੇ ਯਾਨੀ ਹਰਸ਼ੀਨ ਕੌਰ ਦੇ ਨਾਲ ਜੁੜੇ ਰਹੋ। ਜੇ ਤੁਸੀਂ ਕੋਈ ਹੋਰ ਟੌਪਿਕ ਵੀ ਦੇਖਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਸੁਝਾਅ ਦੇ ਸਕਦੇ ਹੋ। ਹੁਣ ਮੈਨੂੰ ਯਾਨੀ ਹਰਸ਼ੀਨ ਕੌਰ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।